ਬਾ ਕਿੱਧਰ ਗਿਆ?
ਤੇਰੇ ਮਗਰ ਖੜਾ ਬਾਬਾ ਗੈਲ।
ਤੇਰੇ ਲਈ ਖੜਾ
ਬਾਬਾ ਦਾ ਲਗੋ ਲਿਆ
ਬਾਬੇ 20000 ਦੇ ਸਾਰੀ ਦੇ।
ਹੈਲੋ।
ਹੈ?
ਵੀਹ ਹਜ਼ਾਰ ਦੇ ਸਾਰੇ ਆ।
ਹੋਰ ਫਿਰ ਕੀ ਮੰਗਦਾ ਸਾਰਿਆਂ ਦਾ?
ਇਹ 6-6000 ਦਾ ਇੱਕ ਲੱਗੂ ਤੈਨੂੰ।
ਕੱਲ ਦੋ ਦੜਾ ਕਰ।
ਓਏ ਕਿਜ ਆ ਦੇਖ
ਦਰੇ ਦੀ ਕਰ ਵੇ ਏਦਾਂ।
ਓਏ ਆ ਬੱਚੇ ਆ ਦੇਖ ਤਾਇਆ ਤਾ ਗੁੱਸਾ ਨਹੀਂ ਮੰਨਦਾ ਨਹੀਂ ਕਰਦਾ ਆਹਾ।
ਪਾਠਾ ਇਹ ਕੱਢਦਾ ਇਹ ਕੱਢਦੀ ਇਹ ਕੱਢਦੇ ਇਹ ਪਾਠਾ
ਹਜ਼ਾਰ ਦੀ ਉਹ ਹੈ ਇਹ
ਇਹ ਤੈਨੂੰ ਗਿਫਟ।
ਇਹ ਹਜ਼ਾਰ ਦੀ ਉਹ ਹੈ। ਕੱਲ ਐਡੀ ਕੁ ਦਵਾਈ ਤਾਂ ਹੈਗੀ ਆਪਾਂ ਨੇ।
ਉਹ ਆਹੋ।
ਹਜ਼ਾਰ ਦੀ ਉਹ ਡੱਬੀ ਜੀ।
ਮੁਰਗੀਆਂ ਛੱਡਦੀ ਵਿੱਚੇ ਲਾਤੀ।
ਦੱਸ ਫਿਰ ਕੀ ਕਰਾਂ?
ਯਾਰ ਤੂੰ ਕੀ ਤਾਂ ਪੈਸੇ ਲਾ ਦੱਸ।
ਤੂੰ ਸਾਰਿਆਂ ਦਾ ਦੱਸ।
ਮੈਂ ਦੱਸਿਆ ਵੀ ਤੂੰ ਤਾਂ 6-6000 ਮੰਗਦਾ ਨਾ
ਤੂੰ ਦੜਾ ਬਣਾ ਕੇ ਦੱਸ।
ਤੂੰ ਦੱਸ।
ਤਾਇਆ ਹੋਰ ਜਨਾ ਗੱਲ ਬਾਤ ਤੂੰ ਹਿਸਾਬ ਲਾ ਕੇ ਦੱਸ ਵੀ ਇੰਨੇ ਇੰਨੇ ਦਾ ਮੇਰਾ ਬਣਦਾ ਹੈਗਾ ਉਹ ਹਿਸਾਬ ਨਾਲ ਪੈਸੇ ਮੰਗ।
ਜਾਂ 5000 ਨੂੰ ਲੈ ਜਾ ਸਾਰੀ ਬਸ ਹੋਰ ਦੱਸ। ਬੜੇ ਛੋਟੇ।
50000 ਬਣਾਤਾ ਇਹਨੇ ਤਾਂ।
ਪੰਜਾਹ ਇਹ ਫਿਰ ਇਹ ਇਸਤਰੀ ਬਣੂਗੇ ਹੁਣ ਇਹ ਕਿਤੇ ਵੀ ਮੁੱਖ ਦੇ।
ਚਲੋ ਤਾਂ ਜਿਹਨੇ ਪੈਸੇ ਤਾਂ ਬਣਨਗੇ ਜਦੋਂ ਅਗਲਾ ਪਸ਼ੂ ਲੈਂਦਾ ਗੱਲ ਕਰ ਵੀ 50 ਦਾ ਹੈ ਨਹੀਂ
25000 ਦਿੰਨੇ ਆ ਯਾਰ।
ਇਹ 60000 ਬਣਦਾ ਇਸ- ਪਤਾ ਕਿੰਨੇ ਨੇ ਇਹ? 12 ਨਗ ਨੇ।
ਆ ਰੱਖ ਲਈ।
ਇਹ ਤਾਂ ਕੱਢਦੀ ਤਾਂ ਕੋਈ ਨਾ ਕੱਢਣ ਕੀ 11 ਲਾ ਲਾ।
ਨਾ ਨਾ ਸਾਰੇ ਕੁਛ ਹੀ ਵਿੱਚ।
ਇਹ ਕੇਸ ਨਹੀਂ ਲੋਟ ਆਉਣਾ।
ਹੈਂ?
ਲੋਟ ਨਹੀਂ ਆਉਣਾ।
ਇਹ ਨਹੀਂ ਹੋਣਾ ਤੁਹਾਡੇ ਤਾਂ ਹੀ ਤੈਨੂੰ ਕਿਹਾ।
ਛੱਡ ਪਰਾਂ। ਉਹਨਾਂ ਨੂੰ ਦੋ ਮੇਮਣੀਆਂ ਹੋਰ ਦਵਾ ਲੈਣੇ ਕਿਤੋਂ।
ਨਾ ਮੈਂ ਲੈਂਦਾ ਨਾ ਇਹ ਬਾਈ ਆਹ।
ਮੇਰੀ ਗੱਲ ਤਾਂ ਹੁਣ ਲਾ ਫਿਰ ਲਿਖਾਈ ਵੀ ਦੇਖ ਤੂੰ ਕਿੱਥੇ ਜਾਊਗੀ ਕਹਿ ਨਗ ਨੇ।
ਇਹਦਾ ਸਾਰੇ ਲੈਂਦਾ ਆ ਬਾਈ ਤਾਂ
ਉਹ ਨੇ ਉਹ
ਇਹਦਾ ਸਾਰੇ ਹੀ ਲੈ ਲਾਂਗੇ।
ਇਹਦਾ ਕਹਿੰਦਾ ਮੈਂ ਸਾਰੇ ਲਵਾਂ ਨਾ
ਤੇਰੇ ਨਾਲ ਦਾ ਉਹ?
ਉਹ ਇਹ ਤਾਂ ਅੱਡ ਨੇ ਮੁੰਡੇ।
ਨਾ ਨਾ
ਅੱਛਾ ਇਹ ਅੱਡ ਨੇ।
ਇਹ ਅੱਡ ਨੇ ਯਾਰ ਤੂੰ ਗੱਲ ਨਹੀਂ ਹਮਲਾ ਭਰ ਕੇ ਵਿਚਾਰੇ ਫਿਰਦੇ ਨੇ ਯਾਰ।
ਅੱਛਾ ਅੱਛਾ।
ਉਹ ਅੱਡ ਹੈ।
ਮਾਰ ਉਹਨੂੰ ਹਾਕ ਬਾਬੇ ਨੂੰ ਕਿੱਧਰ ਗਿਆ।
ਇਹ ਅੱਡ ਲੈਂਦੇ ਨੇ।
ਉਹ ਬਾਬੇ।
ਭਾਵੇਂ ਕੋਈ ਵੱਡਾ ਭਾਵੇਂ ਛੋਟਾ।
ਕੋਈ ਨਹੀਂ ਆਪਣਾ ਹੋਣਾ ਰਾਜੂ ਰਹਿਣ ਦੇ
ਆ ਤਾਂ ਜਾ ਉਰੇ।
ਉਹ ਬੱਲੀ ਆਪ ਦੇ ਮੂੰਹ ਨਾਲ ਆਈ ਕਹੀ ਜਾਂਦਾ ਯਾਰ ਲੈ।
ਕੋਈ ਫਾਇਦਾ ਨਹੀਂ ਸਦੀਕ ਇਹ ਔਖਾ ਕੰਮ ਮਹਿੰਗੇ ਬੱਕਰੇ ਨੇ ਆਪਣੇ ਖਰੀਦੇ
ਛੱਡ ਕੇ ਵੀ ਇਹ ਆਊ ਇਹਨੂੰ ਕਿਰਾਇਆ ਦੇਵਾਂਗੇ।
ਲੈ ਚੱਕ ਕਰਾਇਆ ਵੀ ਤਾਂ।
ਹੋਏ
ਉਹ ਤੈਨੂੰ ਕਿਰਾਇਆ ਵੀ ਮਿਲੂਗਾ।
ਛੱਡ ਕੇ ਪਿੰਡ ਆਉਣਾ ਪੈਣਗੇ ਕਿਰਾਇਆ ਵਿੱਚ।
ਪਕਾਏ ਬੁੱਧੀ ਦਾ
30000 ਦੇ ਦੇਣੇ ਨੇ।
ਨਹੀਂ ਨਹੀਂ। ਇਹ ਨੀ ਵੇਚਣੇ ਯਾਰ।
32 ਦੇ ਦਿੰਨੇ।
ਉਹ ਵੇਚਣੇ ਰਾਜੂ ਇਹ ਤੂੰ ਰਹਿਣ ਦੇ।
35 ਦੇ ਦਿੰਨੇ। ਹੁਣ ਭਜਾ ਲੈ ਘੋੜਾ।
ਚੱਲ ਫਿਰ
ਹਾਂ। ਆਉਂਦੇ ਨਹੀਂ ਵੇਚਣ ਵਾਲੀ ਲਈ ਤੇ ਉਹ।
ਇਹਦਾ ਬਹਿ ਗਿਆ ਉਹਦਾ।
ਕਿੰਨੇ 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 ਲੈ ਪ- ਪੈਸੇ ਦਾ ਕਿਹੜੇ ਲਾਉਣਾ ਤੂੰ 5-5000 ਦਾ ਜਿਹਨੂੰ ਮਰਜ਼ੀ ਦੇ ਦਈਏ ਅਸੀਂ ਤੂੰ ਰਹਿਣ ਦੇ ਯਾਰ ਵਿੱਚ
ਓਏ ਆਪਾਂ ਤੇਰੀ ਤੁਹਾਡੀ ਤਾਂ ਨਹੀਂ ਮੁੜੀ ਇਹ ਕਿਹਾ ਵੀ ਨਹੀਂ ਨਾ।
ਚੱਲ ਓਏ ਆ ਬਾਈ ਤੈਨੂੰ ਹੋਰ ਦਿਖਾਵਾਂ। ਤੈਨੂੰ ਤਾਂ ਜੋੜਾ ਲੈ ਕੇ ਦਈਏ।
ਨਹੀਂ ਨਹੀਂ।
ਤੈਨੂੰ ਤਾਂ ਤੋਰੀਏ। ਆ ਜਾ।
ਉਹ ਯਾਰ ਰਾਜੂ ਉਹ ਇੱਕ ਬਸਾ ਬਦਾ ਕਰਨ ਮੇਲ ਡਾਕਾ ਯਾਰ ਫੈਂਗਲ ਕਰਦਾ ਕਰ।
ਹਾਂ।
ਹੋਰ ਕੱਢ ਨਹੀਂ ਰੜਕ ਯਾਰ ਮਾੜੀ ਮੋਟੀ ਜਿਹੀ ਕੋਈ ਹੈਗੀ।
ਉਹ ਜੇ ਤਾਂ ਰੜਕ ਕੱਢਣੀ ਆ ਕੱਢ ਲੈ।
ਉਹ ਖੜਾ ਹੋ ਜਾ।
ਓਏ ਹੁਣ ਵਾਲੀ ਸਦੀਕ ਇਹ ਮਹਿੰਗੇ ਨੇ ਕਸਮਾਂ ਮਾਰੀਆਂ ਆਪਣੇ ਖਰੀਦੇ ਮਹਿੰਗੇ
ਉਹ ਮੈਂ ਕਹਿੰਦਾ ਯਾਰ ਹਾਥੀ ਨੇ ਇਹ।
ਓਏ ਹਾਥੀ ਹੋਣੇ ਇਹ ਯਾਰ ਆਪਾਂ ਲੈ ਕੇ
<laughs>
ਚੱਲ ਹਜ਼ਾਰ ਖੰਡ ਹੋਰ ਪਾ ਦੇ ਯਾਰ।
ਪੂਰਾ ਮੇਵਣਾ ਵਿਕਦਾ ਪੈ ਗਿਆ 5000 ਦਾ।
36000 ਦੇ ਦਿੰਨੇ?
ਨਹੀਂ।
ਪੂਰੇ 40 ਦੇ ਦਿੰਨੇ? ਆ ਜਾ ਹੁਣ ਦਿੱਪੇ ਹੋਏ ਤੇ।
ਉਹ ਖੜਾ ਤਾਂ ਹੋਇਆ।
ਓਏ ਹੁਣ ਕਾਨੂੰ ਇਹਨੂੰ ਗੇਰ ਚ ਫਸਾਈ ਜਾਂਦੇ ਦਾ।
ਹੁਣ ਇੰਨੇ ਦੇ ਵਿਕਦੇ ਵੀ ਨਹੀਂ ਹੈਗੇ ਠੀਕ ਹੈ ਫਿਰ।
ਸਿਰੇ ਲਾਤਾ ਮੁੱਲ।
ਬਸ।
ਹਾਂ।
ਚਾਰ ਚਾਰ ਹਜ਼ਾਰ ਦੇ ਰਹਿ ਗਏ।
ਘੱਟ ਬੈਠ ਕੇ ਗਿਆ 12 ਨੇ।
ਜੇ 12 ਦੇ ਦੀ। ਇਹ ਤਾਂ 11 ਨੇ।
ਗਿਆਰਾਂ ਨੇ
ਉਹ ਚੱਲ ਕੋਈ ਨਹੀਂ ਤੁਸੀਂ ਸਾਡਾ ਨੰਬਰ ਲੈ ਲਿਓ ਸਾਨੂੰ ਫੇਰ ਦਬਾ ਦਿਓ
12 ਨੇ ਗਿਲਤਾ
ਉਹ ਖੜ ਜਾ ਖੜ ਜਾ ਇੱਕ ਮਿੰਟ ਯਾਰ।
ਖੜ ਜਾ ਹੁਣ ਤੂੰ ਕੋਈ
ਉਹ
ਖੜਤਾ ਜਾ ਯਾਰ ਤੂੰ ਜਿਵੇਂ ਤਕੜਾ ਬੰਦਾ ਯਾਰ। ਕੀ ਹੁੰਦਾ ਦੋ ਚਾਰ ਹੋਣਾ ਕੀ ਹੁੰਦਾ?
12 ਨੇ ਸਦੀਕ ਆ ਇਹ
ਉਹ ਕਾਹਨੂੰ
ਗਿਆਰਾਂ ਨੇ।
12 ਗਿਲ ਯਾਰ ਗਿਲ ਤੂੰ ਆਪਣੇ ਹੱਥ ਨਾਲ ਗਿਲ।
ਫਿਰ ਚਾਰ ਚਾਰ ਹਜ਼ਾਰ ਦੇ ਰਹਿ ਗਏ।
ਕਿਵੇਂ ਬੈਠ ਕੇ 40000 ਦਿੰਨਾ।
ਹਾਂ।
ਉਹ ਜਿਹੜੇ ਬਦਲਣਗੇ ਹੋਰ ਲੈ ਲਈ।
ਹਿਸਾਬ ਦਾ ਕਰਦਾ 10
ਨਹੀਂ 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 ਰਾਜੂ ਹੋਰ ਨਹੀਂ।
ਉਹ ਖੜਾ ਤਾਂ ਹੋਇਆ।
ਚਾਰ ਚਾਰ ਹਜ਼ਾਰ
ਉਹ ਖੜਾ ਤਾਂ ਹੋਇਆ।
ਵਿੱਚ ਕਿਚ ਵਿੱਚ ਵੀ ਹੈ ਯਾਰ।
ਖੜਾ ਤਾਂ ਹੋ ਯਾਰ ਖੜੇ ਦੀ ਖੜੇ ਦੀ ਕੋਈ ਗੱਲ ਨਹੀਂ ਯਾਰ।
ਹੁਣ ਹੁਣ ਦਊਗਾ ਬਲੂ
ਇਹਦਾ ਆਪਾਂ
ਉਹ ਨਹੀਂ ਗੱਲ ਕੋਈ ਰਾਜੂ ਪੈ ਪੈਸੇ ਨੀ ਲੱਗਦੇ ਖੱਪਦੇ ਨਹੀਂ ਪੈਸੇ। ਮੈਂ ਕਿਹਾ ਸਦਾਈ ਤੈਨੂੰ ਬਾਹਰ ਰਹਿਣ ਦੇ
ਹੋਰ ਨਾ ਹੁਣ ਪਾਈ।
12 ਹੋ ਗਏ ਮੇਮਨੇ ਠੀਕ ਹੈ।
ਹਾਂ।
12 ਦੇ ਤੈਨੂੰ ਦੋ ਘੱਟ 50000 ਬਣ ਗਿਆ। ਕਸਰ ਛੱਡਤੀ।
ਹਾਂ ਨਹੀਂ ਨਹੀਂ ਠੀਕ ਆ
ਆ ਨਾਥੀ ਵੀ ਜਾਂਦੀ ਹੈ 4000 ਚ।
ਓਏ ਆਹੋ ਫਿਰ ਬ- ਆ ਵੀ ਦਾਦਾ 7000 ਵਾਲਾ ਦੇਖ ਕਿਹਾ ਜਿਹਾ ਖੜਾ।
ਇਹ 15000 ਦਾ ਇਹ।
ਖੜੇ ਨੇ ਇਹ।
ਹੋਰ ਨਾ ਲਾਈ।
ਨਾ ਜ਼ਮੀਨ ਹੀ ਰੁਪਈਏ ਲਾਉਂਦੇ।
ਚਲ ਅੱਜ
ਹਾਂ ਆ ਜਾ ਬਾਈ ਆੜੀਆ।
ਆਇਆ ਉਹਦਾ ਅਸੀਂ ਇੱਕ ਅਸੀਂ ਤਾਂ ਮੋੜੀ ਨਹੀਂ ਯਾਰ ਤੂੰ ਕਹੀਂ ਗਿਆ ਸਾਨੂੰ ਦਬਾ ਦੀ ਪਰ ਕੋਈ ਚੱਕਰ ਨਹੀਂ ਪਹਿਲੀ ਵਾਰੀ ਲੈਣੇ ਨੇ
ਆ ਤੈਨੂੰ ਹੋਰ ਆ, ਤੇਰੀ ਨਹੀਂ ਮੋੜੀ। ਉਹ ਬਾਈ ਤੈਨੂੰ ਹੋਰ ਵਧੀਆ ਲੈ ਕੇ ਦਿੰਨੇ ਆ।
ਅਸੀਂ ਤਾਂ ਕਿਹਾ ਵੀ ਨਹੀਂ ਸੀ।
ਆ ਜਾ।